ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Hoshiarpur ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਗੈਸ ਸਿਲੰਡਰ ਦੇ ਕਾਰਨ ਲੱਗੀ ਹੈ। ਇਸ ਦੌਰਾਨ ਦੁਕਾਨ ਦੇ ਦੋ ਮਾਲਕ ਅਤੇ ਦੋ ਫਾਇਰ ਬ੍ਰਿਗੇਡ ਦੇ ਕਰਮਚਾਰੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਗੈਸ ਸਿਲੰਡਰ ਲੀਕ ਹੋਣ ਦੇ ਕਾਰਨ ਇਹ ਹਾਦਸਾ ਵਾਪਰਿਆ। Hoshiarpur ਦੇ ਨੇੜਲੇ ਕਸਬਾ ਬਾਗਪੁਰ ਦੇ ਅੱਡੇ ਉੱਤੇ ਇੱਕ ਦੁਕਾਨ ਨੂੰ ਅੱਗ ਲੱਗ ਗਈ। ਜਦੋਂ ਇਸ ਦੀ ਸੂਚਨਾ ਦਮਕਲ ਵਿਭਾਗ ਦੇ ਮੁਲਾਜ਼ਮਾਂ ਨੂੰ ਮਿਲੀ ਤਾਂ ਤਿੰਨ ਮੁਲਾਜ਼ਮ ਮੌਕੇ ਤੇ ਪਹੁੰਚੇ। ਦੱਸਿਆ ਜਾ ਰਿਹਾ ਹੈ ਕਿ ਉਸ ਵੇਲੇ ਅੱਗ ਬਹੁਤ ਜ਼ਿਆਦਾ ਨਹੀਂ ਸੀ, ਪਰ ਜਿਵੇਂ ਹੀ ਉਹ ਅੱਗ ਤੇ ਕਾਬੂ ਪਾਉਣ ਦੀ ਤਿਆਰੀ ਕਰਨ ਲੱਗੇ ਤਾਂ ਦੁਕਾਨ ਦੇ ਅੰਦਰ ਪਏ ਗੈਸ ਸਿਲੰਡਰ ਵਿੱਚ ਅਚਾਨਕ ਬਲਾਸਟ ਹੋ ਗਿਆ। ਇਸ ਦੇ ਨਾਲ ਦੋ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਸਿਲੰਡਰ ਦੀ ਅੱਗ ਦੀ ਲਪੇਟ ਵਿੱਚ ਆ ਗਏ। ਇਸ ਦੇ ਨਾਲ ਹੀ ਦੁਕਾਨ ਮਾਲਕ ਵੀ ਅੱਗ ਦੀ ਲਪੇਟ ਵਿੱਚ ਆ ਗਏ। ਮੌਕੇ ਤੇ ਦੋ ਮੁਲਾਜ਼ਮ ਅਤੇ ਦੁਕਾਨ ਦੇ ਦੋ ਮਾਲਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਇਹ ਭਿਆਨਕ ਮੰਜ਼ਰ ਦੇਖਣ ਵਾਲਿਆਂ ਦੇ ਦਿਲ ਬੁਰੀ ਤਰ੍ਹਾਂ ਕੰਬ ਗਏ ਅਤੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਜ਼ਖਮੀਆਂ ਦਾ ਹਾਲ ਜਾਣਨ ਦੇ ਲਈ ਡੀਸੀ ਅਸ਼ਿਕਾ ਜੈਨ ਮੌਕੇ ਤੇ ਹਸਪਤਾਲ ਪਹੁੰਚੇ। ਡੀਸੀ ਅਸ਼ਿਕਾ ਜੈਨ ਨੇ ਕਿਹਾ ਕਿ ਜ਼ਖਮੀਆਂ ਦੀ ਹਾਲਤ ਫਿਲਹਾਲ ਸਟੇਬਲ ਦੱਸੀ ਜਾ ਰਹੀ ਹੈ, ਉਹਨਾਂ ਨੂੰ ਵਧੀਆ ਇਲਾਜ ਮਿਲ ਰਿਹਾ। ਉਹਨਾਂ ਫਾਇਰ ਮੁਲਾਜ਼ਮਾਂ ਦੀ ਬਹਾਦਰੀ ਦੀ ਤਾਰੀਫ ਕੀਤੀ। ਇਸ ਤੋਂ ਬਾਅਦ ਡੀਸੀ ਅਸ਼ਿਕਾ ਜੈਨ ਨੇ ਇਸ ਦੇ ਸੰਬੰਧ ਵਿੱਚ ਹੋਰ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਅ, ਬੜੇ ਦੁੱਖ ਦੀ ਗੱਲ ਹੈ ਕਿ ਅੱਜ ਸਵੇਰੇ ਸਾਢੇ ਅੱਠ ਵਜੇ ਬਾਗਪੁਰ ਅੱਡੇ ਤੋਂ ਇੱਕ ਖਬਰ ਆਈ ਸੀ ਸਾਡੇ ਫਾਇਰ ਆਫਿਸਰ ਨੂੰ ਕਿ ਅ, ਇੱਕ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਹੈ। ਸਾਡੀ ਫਾਇਰ ਟੈਂਡਰ ਇਮੀਡੀਏਟਲੀ ਉੱਥੇ ਪਹੁੰਚੀ ਔਰ ਸਾਡੇ ਬਹੁਤ ਬਹਾਦੁਰੀ ਨਾਲ ਸਾਡੇ ਫਾਇਰਮੈਨ ਨੇ ਉੱਥੇ ਅੱਗ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਸਡਨਲੀ ਇੱਕ ਐਲ ਪੀ ਜੀ ਸਿਲੰਡਰ ਦੇ ਵਿੱਚ ਬਲਾਸਟ ਹੋ ਗਿਆ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਦੋ ਫਾਇਰਮੈਨ ਉਸ ਦੇ ਵਿੱਚ ਇੰਜਰ ਵੀ ਹੋ ਗਏ ਹੈ। ਅ, ਇਸ ਵੇਲੇ ਅ, ਉਹਨਾਂ ਦੋਹਾਂ ਦੀ ਅ, ਹਾਲਤ ਸਟੇਬਲ ਹੈ। ਉਹ ਸਿਵਲ ਹਸਪੀਟਲ ਉਹਨਾਂ ਨੂੰ ਇਮੀਡੀਏਟਲੀ ਲੈ ਕੇ ਆਇਆ ਗਿਆ, ਜਿੱਥੇ ਕਿ ਉਹਨਾਂ ਨੂੰ ਫਰਸਟ ਏਡ ਔਰ ਡਾਕਟਰਸ ਵੱਲੋਂ ਇਮੀਡੀਏਟਲੀ ਜਿਹੜੀ ਹੈ ਕੇਅਰ ਦਿੱਤੀ ਗਈ। ਅ, ਇੱਕ ਨੂੰ ਅ, ਚਾਰ ਪਰਸੈਂਟ ਔਰ ਇੱਕ ਨੂੰ ਗਿਆਰਾਂ ਪਰਸੈਂਟ ਬਰਨਸ ਦੱਸੇ ਜਾ ਰਹੇ ਹਨ। ਦੋਨੋਂ ਪੇਸ਼ੈਂਟਸ ਥੈਂਕਫੁਲੀ ਸਟੇਬਲ ਹੈ। ਦੋ ਹੋਰ ਇੰਜਰਡ ਵਿਅਕਤੀ ਜਿਹੜੇ ਮਕਾ ਦੁਕਾਨ ਦੇ ਮਾਲਿਕ ਦੱਸੇ ਜਾ ਰਹੇ ਹਨ, ਹਸਬੈਂਡ ਅਤੇ ਵਾਈਫ, ਉਹ ਵੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਨੇ, ਬਟ ਉਹਨਾਂ ਦੀ ਵੀ ਹਾਲਾਤ ਸਟੇਬਲ ਦੱਸੇ ਜਾ ਰਹੇ। ਅਸੀਂ ਲਗਾਤਾਰ ਇਹਨਾਂ ਦੀ ਕੰਡੀਸ਼ਨ ਨੂੰ ਮੋਨੀਟਰ ਕਰਾਂਗੇ ਔਰ ਜੋ ਵੀ ਇਹਦਾ ਇਹਨਾਂ ਦਾ ਬਣਦਾ ਸਹਿਯੋਗ ਸਰਕਾਰ ਵੱਲੋਂ ਬਣੇਗਾ, ਉਹ ਅਸੀਂ ਕਰਾਂਗੇ।
ਸਰ, ਇਹ ਕਾਹਦੀ ਦੁਕਾਨ ਸੀ?
ਤੇ ਮੈਡਮ
ਇਹ ਸਾਰਾ ਕੁਝ ਹੀ ਵੈਸੇ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ, ਬਟ ਜਿਹੜਾ ਕੁਝ ਦੱਸਿਆ ਜਾ ਰਿਹਾ ਹੈ, ਇੱਕ ਟੇਲਰਿੰਗ ਦੀ ਦੁਕਾਨ ਸੀ।
ਮੈਂ ਵੀ ਇਹ ਕੱਚੇ ਮੁਲਾਜ਼ਮ ਸੀ, ਪੱਕੇ ਮੁਲਾਜ਼ਮ ਸੀਗੇ ਜਿਹੜੇ?
ਹਾਂਜੀ, ਅ, ਜਿਵੇਂ ਮੈਂ ਦੱਸਿਆ ਹੈ, ਸਾਰਾ ਕੁਝ ਅਸੀਂ ਇਨਕੁਆਇਰੀ ਬਾਅਦ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਇਸ ਵੇਲੇ ਅ, ਇੱਕ ਜਿਹੜੇ ਪਰਮਜੀਤ ਸਿੰਘ ਜੀ ਹੈ, ਉਹ ਚੌਂਤੀ ਸਾਲ ਦੀ ਉਮਰ ਹੈ, ਉਹ ਪੱਕੇ ਮੁਲਾਜ਼ਮ ਹੈ ਔਰ ਇੱਕ ਅ, ਮਨਜੀਤ ਸਿੰਘ ਪੱਕੇ ਮੁਲਾਜ਼ਮ ਹੈ ਔਰ ਪਰਮਜੀਤ ਸਿੰਘ ਉਹ ਆਊਟਸੋਰਸ ਤੇ।
ਤੇ ਮੈਡਮ, ਦੱਸਿਆ ਜਿਹੜਾ ਸਿਲੰਡਰ ਹੈ ਉਹ ਕਮਰਸ਼ੀਅਲ ਸਿਲੰਡਰ ਰੱਖਿਆ ਗਿਆ ਸੀ ਦੁਕਾਨ ਦੇ ਵਿੱਚ।
ਤੇ ਉਹੀ ਬਲਾਸਟ ਹੋਇਆ ਤਾਂ ਉਹ?
ਦੇਖੋ ਜੀ, ਇਸ ਵੇਲੇ ਸਾਰੀ ਬੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ। ਇਹਦੇ ਉੱਤੇ ਅਸੀਂ ਮੈਜਿਸਟਰੀਅਲ ਇਨਕੁਆਇਰੀ ਮਾਰਕ ਕਰ ਰਹੇ ਹਾਂ। ਇਸ ਦੇ ਨਾਲ ਹੀ ਪੁਲਿਸ ਵੀ ਆਪਣੀ ਤਹਿਕੀਕਾਤ ਕਰੇਗੀ। ਉਸ ਤੋਂ ਬਾਅਦ ਅਸੀਂ ਤੁਹਾਨੂੰ ਫੈਕਟਸ ਦੇ ਬੇਸਿਸ ਤੇ ਤੱਥ ਅਨੁਸਾਰ ਦੱਸਾਂਗੇ।
ਹੁਣ ਜਿਹੜੇ ਮੁਲਾਜ਼ਮ ਹਾਲ ਤੱਕ ਬਰਨ ਆ, ਉਹ ਉਹ ਕਿੰਨੇ ਪਰਸੈਂਟ?
ਹਾਂਜੀ, ਇੱਕ ਮੁਲਾਜ਼ਮ ਨੂੰ, ਮਨਜੀਤ ਸਿੰਘ ਜੀ ਨੂੰ ਗਿਆਰਾਂ ਪਰਸੈਂਟ ਬਰਨਸ ਦੱਸੇ ਜਾ ਰਹੇ ਹੈ ਔਰ ਪਰਮਜੀਤ ਸਿੰਘ ਜੀ ਨੂੰ ਚਾਰ ਪਰਸੈਂਟ ਫੇਸ਼ੀਅਲ ਬਰਨਸ ਦੱਸੇ ਜਾ ਰਹੇ ਹੈ। ਡਾਕਟਰਸ ਲਗਾਤਾਰ ਉਹਨਾਂ ਦੀ ਕੰਡੀਸ਼ਨ ਐਗਜ਼ਾਮਿਨ ਕਰਦੇ ਹੋਏ ਮੋਨੀਟਰ ਕਰ ਰਹੇ ਹੈ ਔਰ ਉਹਨਾਂ ਨੂੰ ਸਾਰਾ ਬਣਦਾ ਇਲਾਜ ਔਰ ਜੋ ਵੀ ਸਪੋਰਟ ਸਰਕਾਰ ਵੱਲੋਂ ਬਣੇਗੀ, ਅਸੀਂ ਮੁਹੱਈਆ ਕਰਾਂਗੇ।
ਠੀਕ।
ਕੋਲ ਆਈ ਤੇ ਸਿਲੰਡਰ ਨੂੰ ਅੱਗ ਲੱਗੀ ਆ ਦੁਕਾਨ ਦੇ ਵਿੱਚ। ਅਸੀਂ ਅ, ਬਾਗਪੁਰ ਸਟੋਰ, ਅਸੀਂ ਸਿਮਰਨ ਢਾਬੇ ਦੇ ਸਾਹਮਣੇ। ਅਸੀਂ ਜਿਸ ਵੇਲੇ ਪਹੁੰਚੇ ਹਾਂ ਉੱਥੇ, ਮੇਰੇ ਨਾਲ ਮਨਜੀਤ ਸਿੰਘ, ਪਰਮਜੀਤ ਸਿੰਘ, ਮੇਰਾ ਨਾਮ ਗੁਰਦਿੱਤ ਸਿੰਘ, ਮੈਂ ਡਰਾਈਵਰ। ਤੇ ਮੈਂ ਜਿਸ ਵੇਲੇ ਅਸੀਂ ਗੱਡੀ ਲੈ ਕੇ ਪਹੁੰਚੇ ਹਾਂ ਤੇ ਅੱਗ ਕੁਛ ਖਾਸ ਨਹੀਂ ਸੀਗੀ, ਸਾਡੇ ਮੁਤਾਬਕ ਕੋਈ ਖਾਸ ਨਹੀਂ ਸੀ, ਸਿਰਫ ਕੀ ਕਿ ਉੱਥੇ ਸਿਲੰਡਰ ਸੀ ਤੇ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਸਿਲੰਡਰ ਕਿਹੜਾ ਆ। ਤੇ ਜਿੱਦਾਂ ਹੀ ਅਸੀਂ ਉਤਰੇ ਹਾਂ ਗੱਡੀ ਚੋਂ ਤੇ ਪਰਮਜੀਤ ਪੈਪ ਖੋਲਦਾ ਸੀਗਾ, ਮਨਜੀਤ ਨੇ ਮੂਹਰੇ ਪੈਪ ਹੋ ਕੇ ਖੜਾ ਹੋਇਆ ਤੇ ਮੈਂ ਨਾਲ ਹੀ ਸਟਾਰਟ ਕਰਨ ਲੱਗਾ ਇੰਜਣ, ਪਾਣੀ ਸਟਾਰਟ ਕਰਨ ਲੱਗਾ, ਯਾਨੀ ਕਿ ਪਾਣੀ ਸਟਾਰਟ ਕਰਨ ਦਾ ਮੌਕਾ ਹੀ ਨਹੀਂ ਮਿਲਿਆ, ਬਲਾਸਟ ਹੋ ਗਿਆ। ਜਿਹਦੇ ਵਿੱਚ ਮਨਜੀਤ ਸਿੰਘ ਮੂਹਰੇ ਸੀਗਾ ਫਾਇਰ ਦੇ ਮੂਹਰੇ। ਇਹ ਜਿੱਦਾਂ ਹੀ ਉਹ ਬਲਾਸਟ ਹੋਇਆ, ਉਹਦੀ ਨੂੜੇ ਅੱਗ, ਉਹ ਸਿੱਧੇ ਹੀ ਇਹ ਕਾਬੂ ਆ ਗਿਆ ਤੇ ਨਾਲ ਪਰਮਜੀਤ ਸੀ ਤੇ ਨਾਲ ਹੀ ਇੱਧਰ ਮੈਂ ਸੀ। ਜਿੱਦਾਂ ਹੀ ਹੋਇਆ, ਮੈਂ ਤਾਂ ਚਲੋ ਬਹਿ ਕੇ ਥੋੜਾ ਮੇਰਾ ਬਚਾਅ ਹੋ ਗਿਆ ਤੇ ਇਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ ਉਸ ਵੇਲੇ। ਫਿਰ ਇਹਨਾਂ ਨੂੰ ਉਸੇ ਵੇਲੇ ਉਹਨੇ ਪੈਰੀ ਇਹਨਾਂ ਨੂੰ ਮੈਂ ਕਿਸੇ ਪ੍ਰਾਈਵੇਟ ਗੱਡੀ 'ਚ ਭੇਜਿਆ ਤੇ ਵਾਪਸ ਮੈਂ ਫਾਇਰ ਕਾਲ।
ਤੁਸੀਂ ਤਿੰਨੇ ਟੋਟਲ ਮੁਲਾਜ਼ਮ ਤਿੰਨੇ ਸੀ, ਉਹਦੇ ਵਿੱਚੋਂ ਤੁਸੀਂ ਤੁਹਾਡਾ ਇੱਕ ਬਚਾਅ ਹੋਇਆ?
ਹਾਂਜੀ, ਤਿੰਨੇ ਗਏ ਸੀ ਪਹਿਲਾਂ। ਬਚਾਅ ਹੋਇਆ ਜੀ।
ਤਾਂ ਉਹ ਸਿਲੰਡਰ, ਦੁਕਾਨ ਕਾਹਦੀ ਸੀ ਭਾਜੀ?
ਦੁਕਾਨ ਟੇਲਰ ਦੀ ਸੀਗੀ ਜੀ।
ਤਾਂ ਉਹਦੇ ਵਿੱਚ ਸਿਲੰਡਰ?
ਸਿਲੰਡਰ ਉਹਨਾਂ ਨੇ ਕਿਹਾ ਜੋ ਉੱਥੇ ਦੱਸਣ ਦੇ ਮੁਤਾਬਕ ਕਿ ਗੀਜ਼ਰ ਤੇ ਲਾਇਆ ਸੀਗਾ। ਹਾਂਜੀ।
ਭਾਜੀ, ਅਹ, ਤੁਸੀਂ ਕੱਚੇ ਮੁਲਾਜ਼ਮ ਹੋ?
ਨਹੀਂ ਨਹੀਂ, ਮੈਂ ਰੈਗੂਲਰ ਜੀ।
ਭਾਜੀ, ਇੱਕ ਇੱਕ ਮੁਲਾਜ਼ਮ ਜਿਹੜਾ ਹੈ, ਕਹਿੰਦੇ ਆਊਟਸੋਰਸ ਦਾ ਮੁਲਾਜ਼ਮ ਵੀ ਦੱਸਿਆ ਜਾਂਦਾ। ਮੁਲਾਜ਼ਮ ਜਿਹੜਾ ਆ ਅੱਜ ਦੇ ਟਾਈਮ ਦੇ ਵਿੱਚ ਆਪਣੀ ਜ਼ਿੰਦਗੀ ਮੌਤ ਨਾਲ ਲੜ ਕੇ ਏਡੇ ਏਡੇ ਵੱਡੀਆਂ ਸੇਵਾਵਾਂ ਦਿੰਦਾ, ਪਰ ਫਿਰ ਵੀ ਜੇਕਰ ਇਹ ਗੱਲ ਕਰੀਏ ਵੀ ਉਹਨਾਂ ਨੂੰ ਕੀ ਮਿਲਦਾ ਜਾਂ ਕਿੰਨਾ ਕੁ ਉਹਨਾਂ ਦੀ ਜ਼ਿੰਦਗੀ ਸੇਫ ਆ?
ਨਹੀਂ ਸਰ, ਬਹੁਤ ਔਖਾ ਆ। ਜਿੱਦਾਂ ਜੋ ਉਹਨਾਂ ਨੂੰ ਤਨਖਾਹ ਮਿਲਦੀ ਉਹ ਤਾਂ ਕੱਖ ਵੀ ਨਹੀਂ, ਨਿਗੁਣੀ ਜਿਹੀ ਆ। ਦਸ ਕਿਆ ਦਸ ਹਜ਼ਾਰ ਨਾਲ ਕਿਆ ਚਲਾਏਗਾ? ਬਹੁਤ ਵਾਰੀ ਅਸੀਂ ਵੀ, ਮੈਂ ਵੀ ਨਾਲ ਜਾਂਦਾ ਰਿਹਾ, ਪਰ ਯਾਨੀ ਕਿ ਕੋਈ ਸਿੱਟਾ ਨਹੀਂ ਨਿਕਲਿਆ, ਕਿਸੇ ਨੇ ਸਿੱਟਾ ਨਹੀਂ ਕੋਈ ਸਰਕਾਰ ਦੇ ਬੰਦੇ ਨੇ ਕੱਢਿਆ। ਤੇ
ਹੁਣ ਲੱਗਦਾ ਹੈ ਵੀ ਜਿੱਦਾਂ ਡੀਸੀ ਸਾਹਿਬ ਵੀ ਅੱਜ ਕਹਿ ਕੇ ਗਏ ਆ ਵੀ ਸਰਕਾਰ ਵੱਲੋਂ ਵੀ ਬਣਨਾ ਸਹਿਯੋਗ ਦਿੱਤਾ ਜਾਊ।
ਦੇਖੋ, ਕਰਨਾ ਚਾਹੀਦਾ ਜੀ। ਦੇ- ਅੱਜ ਕੁਝ ਵੀ ਹੋ ਸਕਦਾ ਸੀ, ਚੌਦਾਂ ਸਾਲ ਹੋ ਗਏ, ਅੱਜ ਕੁਝ ਵੀ ਹੋ ਸਕਦਾ ਸੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Hoshiarpur ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਗੈਸ ਸਿਲੰਡਰ ਦੇ ਕਾਰਨ ਲੱਗੀ ਹੈ। ਇਸ ਦੌਰਾਨ ਦੁਕਾਨ ਦੇ ਦੋ ਮਾਲਕ ਅਤੇ ਦੋ ਫਾਇਰ ਬ੍ਰਿਗੇਡ ਦੇ ਕਰਮਚਾਰੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਗੈਸ ਸਿਲੰਡਰ ਲੀਕ ਹੋਣ ਦੇ ਕਾਰਨ ਇਹ ਹਾਦਸਾ ਵਾਪਰਿਆ। Hoshiarpur ਦੇ ਨੇੜਲੇ ਕਸਬਾ ਬਾਗਪੁਰ ਦੇ ਅੱਡੇ ਉੱਤੇ ਇੱਕ ਦੁਕਾਨ ਨੂੰ ਅੱਗ ਲੱਗ ਗਈ। ਜਦੋਂ ਇਸ ਦੀ ਸੂਚਨਾ ਦਮਕਲ ਵਿਭਾਗ ਦੇ ਮੁਲਾਜ਼ਮਾਂ ਨੂੰ ਮਿਲੀ ਤਾਂ ਤਿੰਨ ਮੁਲਾਜ਼ਮ ਮੌਕੇ ਤੇ ਪਹੁੰਚੇ। ਦੱਸਿਆ ਜਾ ਰਿਹਾ ਹੈ ਕਿ ਉਸ ਵੇਲੇ ਅੱਗ ਬਹੁਤ ਜ਼ਿਆਦਾ ਨਹੀਂ ਸੀ, ਪਰ ਜਿਵੇਂ ਹੀ ਉਹ ਅੱਗ ਤੇ ਕਾਬੂ ਪਾਉਣ ਦੀ ਤਿਆਰੀ ਕਰਨ ਲੱਗੇ ਤਾਂ ਦੁਕਾਨ ਦੇ ਅੰਦਰ ਪਏ ਗੈਸ ਸਿਲੰਡਰ ਵਿੱਚ ਅਚਾਨਕ ਬਲਾਸਟ ਹੋ ਗਿਆ। ਇਸ ਦੇ ਨਾਲ ਦੋ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਸਿਲੰਡਰ ਦੀ ਅੱਗ ਦੀ ਲਪੇਟ ਵਿੱਚ ਆ ਗਏ। ਇਸ ਦੇ ਨਾਲ ਹੀ ਦੁਕਾਨ ਮਾਲਕ ਵੀ ਅੱਗ ਦੀ ਲਪੇਟ ਵਿੱਚ ਆ ਗਏ। ਮੌਕੇ ਤੇ ਦੋ ਮੁਲਾਜ਼ਮ ਅਤੇ ਦੁਕਾਨ ਦੇ ਦੋ ਮਾਲਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਇਹ ਭਿਆਨਕ ਮੰਜ਼ਰ ਦੇਖਣ ਵਾਲਿਆਂ ਦੇ ਦਿਲ ਬੁਰੀ ਤਰ੍ਹਾਂ ਕੰਬ ਗਏ ਅਤੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਜ਼ਖਮੀਆਂ ਦਾ ਹਾਲ ਜਾਣਨ ਦੇ ਲਈ ਡੀਸੀ ਅਸ਼ਿਕਾ ਜੈਨ ਮੌਕੇ ਤੇ ਹਸਪਤਾਲ ਪਹੁੰਚੇ। ਡੀਸੀ ਅਸ਼ਿਕਾ ਜੈਨ ਨੇ ਕਿਹਾ ਕਿ ਜ਼ਖਮੀਆਂ ਦੀ ਹਾਲਤ ਫਿਲਹਾਲ ਸਟੇਬਲ ਦੱਸੀ ਜਾ ਰਹੀ ਹੈ, ਉਹਨਾਂ ਨੂੰ ਵਧੀਆ ਇਲਾਜ ਮਿਲ ਰਿਹਾ। ਉਹਨਾਂ ਫਾਇਰ ਮੁਲਾਜ਼ਮਾਂ ਦੀ ਬਹਾਦਰੀ ਦੀ ਤਾਰੀਫ ਕੀਤੀ। ਇਸ ਤੋਂ ਬਾਅਦ ਡੀਸੀ ਅਸ਼ਿਕਾ ਜੈਨ ਨੇ ਇਸ ਦੇ ਸੰਬੰਧ ਵਿੱਚ ਹੋਰ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਅ, ਬੜੇ ਦੁੱਖ ਦੀ ਗੱਲ ਹੈ ਕਿ ਅੱਜ ਸਵੇਰੇ ਸਾਢੇ ਅੱਠ ਵਜੇ ਬਾਗਪੁਰ ਅੱਡੇ ਤੋਂ ਇੱਕ ਖਬਰ ਆਈ ਸੀ ਸਾਡੇ ਫਾਇਰ ਆਫਿਸਰ ਨੂੰ ਕਿ ਅ, ਇੱਕ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਹੈ। ਸਾਡੀ ਫਾਇਰ ਟੈਂਡਰ ਇਮੀਡੀਏਟਲੀ ਉੱਥੇ ਪਹੁੰਚੀ ਔਰ ਸਾਡੇ ਬਹੁਤ ਬਹਾਦੁਰੀ ਨਾਲ ਸਾਡੇ ਫਾਇਰਮੈਨ ਨੇ ਉੱਥੇ ਅੱਗ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਸਡਨਲੀ ਇੱਕ ਐਲਪੀਜੀ ਸਿਲੰਡਰ ਦੇ ਵਿੱਚ ਬਲਾਸਟ ਹੋ ਗਿਆ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਦੋ ਫਾਇਰਮੈਨ ਉਸ ਦੇ ਵਿੱਚ ਇੰਜਰ ਵੀ ਹੋ ਗਏ ਹੈ। ਅ, ਇਸ ਵੇਲੇ ਅ, ਉਹਨਾਂ ਦੋਹਾਂ ਦੀ ਅ, ਹਾਲਤ ਸਟੇਬਲ ਹੈ। ਉਹ ਸਿਵਲ ਹਸਪੀਟਲ ਉਹਨਾਂ ਨੂੰ ਇਮੀਡੀਏਟਲੀ ਲੈ ਕੇ ਆਇਆ ਗਿਆ, ਜਿੱਥੇ ਕਿ ਉਹਨਾਂ ਨੂੰ ਫਰਸਟ ਏਡ ਔਰ ਡਾਕਟਰਸ ਵੱਲੋਂ ਇਮੀਡੀਏਟਲੀ ਜਿਹੜੀ ਹੈ ਕੇਅਰ ਦਿੱਤੀ ਗਈ। ਅ, ਇੱਕ ਨੂੰ ਚਾਰ ਪਰਸੈਂਟ ਔਰ ਇੱਕ ਨੂੰ ਗਿਆਰਾਂ ਪਰਸੈਂਟ ਬਰਨਸ ਦੱਸੇ ਜਾ ਰਹੇ ਹਨ। ਦੋਨੋਂ ਪੇਸ਼ੈਂਟਸ ਥੈਂਕਫੁਲੀ ਸਟੇਬਲ ਹੈ। ਦੋ ਹੋਰ ਇੰਜਰਡ ਵਿਅਕਤੀ ਜਿਹੜੇ ਮਕਾ ਦੁਕਾਨ ਦੇ ਮਾਲਿਕ ਦੱਸੇ ਜਾ ਰਹੇ ਹਨ, ਹਸਬੈਂਡ ਅਤੇ ਵਾਈਫ, ਉਹ ਵੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਨੇ, ਬਟ ਉਹਨਾਂ ਦੀ ਵੀ ਹਾਲਾਤ ਸਟੇਬਲ ਦੱਸੇ ਜਾ ਰਹੇ। ਅਸੀਂ ਲਗਾਤਾਰ ਇਹਨਾਂ ਦੀ ਕੰਡੀਸ਼ਨ ਨੂੰ ਮੋਨੀਟਰ ਕਰਾਂਗੇ ਔਰ ਜੋ ਵੀ ਇਹਦਾ ਇਹਨਾਂ ਦਾ ਬਣਦਾ ਸਹਿਯੋਗ ਸਰਕਾਰ ਵੱਲੋਂ ਬਣੇਗਾ, ਉਹ ਅਸੀਂ ਕਰਾਂਗੇ।
ਸਰ, ਇਹ ਕਾਹਦੀ ਦੁਕਾਨ ਸੀ?
ਤੇ ਮੈਡਮ
ਇਹ ਸਾਰਾ ਕੁਝ ਹੀ ਵੈਸੇ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ, ਬਟ ਜਿਹੜਾ ਕੁਝ ਦੱਸਿਆ ਜਾ ਰਿਹਾ ਹੈ, ਇੱਕ ਟੇਲਰਿੰਗ ਦੀ ਦੁਕਾਨ ਸੀ।
ਮੈਂ ਵੀ ਇਹ ਕੱਚੇ ਮੁਲਾਜ਼ਮ ਸੀ, ਪੱਕੇ ਮੁਲਾਜ਼ਮ ਸੀਗੇ ਜਿਹੜੇ?
ਹਾਂਜੀ, ਅ, ਜਿਵੇਂ ਮੈਂ ਦੱਸਿਆ ਹੈ, ਸਾਰਾ ਕੁਝ ਅਸੀਂ ਇਨਕੁਆਇਰੀ ਬਾਅਦ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਇਸ ਵੇਲੇ ਅ, ਇੱਕ ਜਿਹੜੇ ਪਰਮਜੀਤ ਸਿੰਘ ਜੀ ਹੈ, ਉਹ ਚੌਂਤੀ ਸਾਲ ਦੀ ਉਮਰ ਹੈ, ਉਹ ਪੱਕੇ ਮੁਲਾਜ਼ਮ ਹੈ ਔਰ ਇੱਕ ਅ, ਮਨਜੀਤ ਸਿੰਘ ਪੱਕੇ ਮੁਲਾਜ਼ਮ ਹੈ ਔਰ ਪਰਮਜੀਤ ਸਿੰਘ ਉਹ ਆਊਟਸੋਰਸ ਤੇ।
ਤੇ ਮੈਡਮ, ਦੱਸਿਆ ਜਿਹੜਾ ਸਿਲੰਡਰ ਹੈ ਉਹ ਕਮਰਸ਼ੀਅਲ ਸਿਲੰਡਰ ਰੱਖਿਆ ਗਿਆ ਸੀ ਦੁਕਾਨ ਦੇ ਵਿੱਚ ਤੇ ਉਹੀ ਬਲਾਸਟ ਹੋਇਆ ਤਾਂ ਉਹ
ਦੇਖੋ ਜੀ, ਇਸ ਵੇਲੇ ਸਾਰੀ ਬੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ। ਇਹਦੇ ਉੱਤੇ ਅਸੀਂ ਮੈਜਿਸਟਰੀਅਲ ਇਨਕੁਆਇਰੀ ਮਾਰਕ ਕਰ ਰਹੇ ਹਾਂ। ਇਸ ਦੇ ਨਾਲ ਹੀ ਪੁਲਿਸ ਵੀ ਆਪਣੀ ਤਹਿਕੀਕਾਤ ਕਰੇਗੀ। ਉਸ ਤੋਂ ਬਾਅਦ ਅਸੀਂ ਤੁਹਾਨੂੰ ਫੈਕਟਸ ਦੇ ਬੇਸਿਸ ਤੇ ਤੱਥ ਅਨੁਸਾਰ ਦੱਸਾਂਗੇ।
ਹੁਣ ਜਿਹੜੇ ਮੁਲਾਜ਼ਮ ਹਾਲ ਤੱਕ ਬਰਨ ਆ, ਉਹ ਉਹ ਕਿੰਨੇ ਪਰਸੈਂਟ?
ਹਾਂਜੀ, ਇੱਕ ਮੁਲਾਜ਼ਮ ਨੂੰ, ਮਨਜੀਤ ਸਿੰਘ ਜੀ ਨੂੰ ਗਿਆਰਾਂ ਪਰਸੈਂਟ ਬਰਨਸ ਦੱਸੇ ਜਾ ਰਹੇ ਹੈ ਔਰ ਪਰਮਜੀਤ ਸਿੰਘ ਜੀ ਨੂੰ ਚਾਰ ਪਰਸੈਂਟ ਫੇਸ਼ੀਅਲ ਬਰਨਸ ਦੱਸੇ ਜਾ ਰਹੇ ਹੈ। ਡਾਕਟਰਸ ਲਗਾਤਾਰ ਉਹਨਾਂ ਦੀ ਕੰਡੀਸ਼ਨ ਐਗਜ਼ਾਮਿਨ ਕਰਦੇ ਹੋਏ ਮੋਨੀਟਰ ਕਰ ਰਹੇ ਹੈ ਔਰ ਉਹਨਾਂ ਨੂੰ ਸਾਰਾ ਬਣਦਾ ਇਲਾਜ ਔਰ ਜੋ ਵੀ ਸਪੋਰਟ ਸਰਕਾਰ ਵੱਲੋਂ ਬਣੇਗੀ, ਅਸੀਂ ਮੁਹੱਈਆ ਕਰਾਂਗੇ।
ਕੋਲ ਆਈ ਤੇ ਸਿਲੰਡਰ ਨੂੰ ਅੱਗ ਲੱਗੀ ਆ ਦੁਕਾਨ ਦੇ ਵਿੱਚ। ਅਸੀਂ ਅ, ਬਾਗਪੁਰ ਸਟੋਰ, ਅਸੀਂ ਸਿਮਰਨ ਢਾਬੇ ਦੇ ਸਾਹਮਣੇ ਅਸੀਂ ਜਿਸ ਵੇਲੇ ਪਹੁੰਚੇ ਹਾਂ ਉੱਥੇ ਮੇਰੇ ਨਾਲ ਮਨਜੀਤ ਸਿੰਘ, ਪਰਮਜੀਤ ਸਿੰਘ, ਮੇਰਾ ਨਾਮ ਗੁਰਦਿੱਤ ਸਿੰਘ, ਮੈਂ ਡਰਾਈਵਰ। ਤੇ ਮੈਂ ਜਿਸ ਵੇਲੇ ਅਸੀਂ ਗੱਡੀ ਲੈ ਕੇ ਪਹੁੰਚੇ ਹਾਂ ਤੇ ਅੱਗ ਕੁਛ ਖਾਸ ਨਹੀਂ ਸੀਗੀ, ਸਾਡੇ ਮੁਤਾਬਕ ਕੋਈ ਖਾਸ ਨਹੀਂ ਸੀ, ਸਿਰਫ ਕੀ ਕਿ ਉੱਥੇ ਸਿਲੰਡਰ ਸੀ ਤੇ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਸਿਲੰਡਰ ਕਿਹੜਾ ਆ। ਤੇ ਜਿੱਦਾਂ ਹੀ ਅਸੀਂ ਉਤਰੇ ਹਾਂ ਗੱਡੀ ਚੋਂ ਤੇ ਪਰਮਜੀਤ ਪੈਪ ਖੋਲਦਾ ਸੀਗਾ, ਮਨਜੀਤ ਨੇ ਮੂਹਰੇ ਪੈਪ ਹੋ ਕੇ ਖੜਾ ਹੋਇਆ ਤੇ ਮੈਂ ਨਾਲ ਹੀ ਸਟਾਰਟ ਕਰਨ ਲੱਗਾ ਇੰਜਣ, ਪਾਣੀ ਸਟਾਰਟ ਕਰਨ ਲੱਗਾ, ਯਾਨੀ ਕਿ ਪਾਣੀ ਸਟਾਰਟ ਕਰਨ ਦਾ ਮੌਕਾ ਹੀ ਨਹੀਂ ਮਿਲਿਆ, ਬਲਾਸਟ ਹੋ ਗਿਆ। ਜਿਹਦੇ ਵਿੱਚ ਮਨਜੀਤ ਸਿੰਘ ਮੂਹਰੇ ਸੀਗਾ ਫਾਇਰ ਦੇ ਮੂਹਰੇ, ਇਹ ਜਿੱਦਾਂ ਹੀ ਉਹ ਬਲਾਸਟ ਹੋਇਆ, ਉਹਦੀ ਨੂੜੇ ਅੱਗ, ਉਹ ਸਿੱਧਾ ਹੀ ਇਹ ਕਾਬੂ ਆ ਗਿਆ। ਤੇ ਨਾਲ ਪਰਮਜੀਤ ਸੀ ਤੇ ਨਾਲ ਹੀ ਇੱਧਰ ਮੈਂ ਸੀ। ਜਿੱਦਾਂ ਹੀ ਹੋਇਆ, ਮੈਂ ਤਾਂ ਚਲੋ ਬਹਿ ਕੇ ਥੋੜਾ ਮੇਰਾ ਬਚਾਅ ਹੋ ਗਿਆ ਤੇ ਇਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ। ਉਸ ਵੇਲੇ ਫਿਰ ਇਹਨਾਂ ਨੂੰ ਉਸੇ ਵੇਲੇ ਉਹਨੇ ਪੈਰੀ ਇਹਨਾਂ ਨੂੰ ਮੈਂ ਕਿਸੇ ਪ੍ਰਾਈਵੇਟ ਗੱਡੀ 'ਚ ਭੇਜਿਆ ਤੇ ਵਾਪਸ ਮੈਂ ਫਾਇਰ ਕਾਲ।
ਤੁਸੀਂ ਤਿੰਨੇ ਟੋਟਲ ਮੁਲਾਜ਼ਮ ਤਿੰਨੇ ਸੀ, ਉਹਦੇ ਵਿੱਚੋਂ ਤੁਸੀਂ ਤੁਹਾਡਾ ਇੱਕ ਬਚਾਅ ਹੋਇਆ।
ਹਾਂਜੀ, ਤਿੰਨੇ ਗਏ ਸੀ ਪਹਿਲਾਂ। ਬਚਾਅ ਹੋਇਆ ਜੀ।
ਤਾਂ ਉਹ ਸਿਲੰਡਰ ਦੁਕਾਨ ਕਾਹਦੀ ਸੀ ਭਾਜੀ?
ਦੁਕਾਨ ਟੇਲਰ ਦੀ ਸੀਗੀ ਜੀ।
ਤਾਂ ਉਹਦੇ ਵਿੱਚ ਸਿਲੰਡਰ?
ਸਿਲੰਡਰ ਉਹਨਾਂ ਨੇ ਕਿਹਾ ਜੋ ਉੱਥੇ ਦੱਸਣ ਦੇ ਮੁਤਾਬਕ ਕਿ ਗੀਜ਼ਰ ਤੇ ਲਾਇਆ ਸੀਗਾ। ਹਾਂਜੀ।
ਭਾਜੀ, ਅਹ, ਤੁਸੀਂ ਕੱਚੇ ਮੁਲਾਜ਼ਮ ਹੋ?
ਨਹੀਂ ਨਹੀਂ, ਮੈਂ ਰੈਗੂਲਰ ਜੀ।
ਭਾਜੀ, ਇੱਕ ਇੱਕ ਮੁਲਾਜ਼ਮ ਜਿਹੜਾ ਹੈ, ਕਹਿੰਦੇ ਆਊਟਸੋਰਸ ਦਾ ਮੁਲਾਜ਼ਮ ਵੀ ਦੱਸਿਆ ਜਾਂਦਾ। ਮੁਲਾਜ਼ਮ ਜਿਹੜਾ ਆ ਅੱਜ ਦੇ ਟਾਈਮ ਦੇ ਵਿੱਚ ਆਪਣੀ ਜ਼ਿੰਦਗੀ ਮੌਤ ਨਾਲ ਲੜ ਕੇ ਏਡੇ ਏਡੇ ਵੱਡੀਆਂ ਸੇਵਾਵਾਂ ਦਿੰਦਾ, ਪਰ ਫਿਰ ਵੀ ਜੇਕਰ ਇਹ ਗੱਲ ਕਰੀਏ ਵੀ ਉਹਨਾਂ ਨੂੰ ਕੀ ਮਿਲਦਾ ਜਾਂ ਕਿੰਨਾ ਕੁ ਉਹਨਾਂ ਦੀ ਜ਼ਿੰਦਗੀ ਸੇਫ ਆ?
ਨਹੀਂ ਸਰ, ਬਹੁਤ ਔਖਾ ਆ। ਜਿੱਦਾਂ ਜੋ ਉਹਨਾਂ ਨੂੰ ਤਨਖਾਹ ਮਿਲਦੀ ਉਹ ਤਾਂ ਕੱਖ ਵੀ ਨਹੀਂ, ਨਿਗੁਣੀ ਜਿਹੀ ਆ। ਦਸ ਕਿਆ ਦਸ ਹਜ਼ਾਰ ਨਾਲ ਕਿਆ ਚਲਾਏਗਾ? ਬਹੁਤ ਵਾਰੀ ਅਸੀਂ ਵੀ, ਮੈਂ ਵੀ ਨਾਲ ਜਾਂਦਾ ਰਿਹਾ, ਪਰ ਯਾਨੀ ਕਿ ਕੋਈ ਸਿੱਟਾ ਨਹੀਂ ਨਿਕਲਿਆ, ਕਿਸੇ ਨੇ ਸਿੱਟਾ ਨਹੀਂ ਕੋਈ ਸਰਕਾਰ ਦੇ ਬੰਦੇ ਨੇ ਕੱਢਿਆ। ਤੇ
ਹੁਣ ਲੱਗਦਾ ਹੈ ਵੀ ਜਿੱਦਾਂ ਡੀਸੀ ਸਾਹਿਬ ਵੀ ਅੱਜ ਕਹਿ ਕੇ ਗਏ ਆ ਵੀ ਸਰਕਾਰ ਵੱਲੋਂ ਵੀ ਬਣਦਾ ਸਹਿਯੋਗ ਦਿੱਤਾ ਜਾਊ।
ਦੇਖੋ, ਕਰਨਾ ਚਾਹੀਦਾ ਜੀ। ਦੇ- ਅੱਜ ਕੁਝ ਵੀ ਹੋ ਸਕਦਾ ਸੀ, ਚੌਦਾਂ ਸਾਲ ਹੋ ਗਏ, ਅੱਜ ਕੁਝ ਵੀ ਹੋ ਸਕਦਾ ਸੀ।